ਜ਼ਰਰੇ ਤੋਂ ਲੈ ਕੇ ਸੂਰਜ ਤੱਕ ਕੀੜੀ ਤੋਂ ਲੈ ਕੇ ਹਾਥੀ ਤੱਕ ਉਹ ਹੀ ਵਿਰਾਜਮਾਨ ਹੈ ਉਹ ਕੀੜੀ ਦੇ ਵਿੱਚ ਵੀ ਹੈ ਹਾਥੀ ਦੇ ਵਿੱਚ ਵੀ ਹੈ ਉਹ ਜ਼ਰਰੇ ਦੇ ਵਿੱਚ ਵੀ ਹੈ ਉਹ ਸੂਰਜ ਦੇ ਵਿੱਚ ਵੀ ਹੈ ਅਸתי ਕੀਤੀ ਦ੍ਰਿੜੋ ਆਦਮ ਇੱਕ ਅਖੰਡਤ ਬਸੇ ਅਨਾਦਮ ਉਹ ਐਸਾ ਹੈ ਹੋ ਰਿਹਾ ਹੈ ਆਪਣੇ ਗ੍ਰਿਤ ਦੇ ਵਿੱਚ ਹੋ ਰਿਹਾ ਹੈ ਉਹਦੇ ਸੁਭਾਅ ਉਹਦੇ ਵਿੱਚ ਹੈ ਨਹੀਂ ਹੈ ਵਹਿਰ ਨਹੀਂ ਹੈ ਮਨੁੱਖ ਦੀ ਪਛਾਣ ਇੱਕ ਤੇ ਰੂਪ ਤੋਂ ਹੁੰਦੀ ਹੈ ਇਹ ਕੁਛ ਦੇ ਸੁਭਾਅ ਤੋਂ ਹੁੰਦੀ ਹੈ ਹੋ ਸਕਦਾ ਰੂਪ ਬੜਾ ਸੁੰਦਰ ਹੋਵੇ ਸੁਭਾਅ ਬੜਾ ਬੈੜਾ ਹੋਵੇ ਹੋ ਸਕਦਾ ਸੁਭਾਅ ਬੜਾ ਚੰਗਾ ਹੋਵੇ ਰੂਪ ਬੜਾ ਬੈੜਾ ਹੋਵੇ ਕ੍ਰੋਪ ਹੋਵੇ ਚੰਗਾ ਨਾ ਲੱਗੇ ਅਸ਼ਟਵਕਰ ਲੱਤਾਂ ਵੀ ਟੇੜੀਆਂ ਬਾਹਾਂ ਵੀ ਟੇੜੀਆਂ ਕਮਰ ਵੀ ਟੇੜੀ ਗਰਦਨ ਵੀ ਅੱਠ ਥਾਂ ਤੋਂ ਸਰੀਰ ਦੇ ਵਿੱਚ ਬਲ ਕਰੋ ਉਸ ਜ਼ਮਾਨੇ ਦੇ ਗੁਣੀਆਂ ਦਾ ਸਭ ਤੋਂ ਕ੍ਰੋਪ ਮਰੱਕ ਅਸ਼ਟਵਕਰ ਪਰ ਉਸ ਜ਼ਮਾਨੇ ਦਾ ਮਨ ਕਰਕੇ ਸੁਭਾਅ ਕਰਕੇ ਸਭ ਤੋਂ ਸੁੰਦਰ ਬਨੁਖ ਅਸ਼ਟਾ ਵਗਰ ਤਨ ਕਰਕੇ ਬਦਸੂਰਦ ਹੈ ਮਨ ਕਰਕੇ ਖੂਬਸੂਰਤ ਹੈ ਸੁਭਾਅ ਚੰਗਾ ਹੈ ਤੋ ਪਿੱਕ ਬੰਦੇ ਦੀ ਪਛਾਣ ਹੁੰਦੀ ਹੈ ਉਸਦੇ ਰੂਪ ਤੋਂ ਦੂਜੀ ਪਛਾਣ ਆਉਂਦੀ ਹੈ ਉਹਦੇ ਸੁਭਾਅ ਤੋਂ ਪਰਮਾਤਮਾ ਦਾ ਸਰੂਪ ਉਹ ਇੱਕ ਹੈ ਉਸਤੋਤਰੀ ਬਾਲਨਾ ਨਾ ਸੋਰੀ ਜੋ ਕੁਝ ਹੋਰੇ ਉਸੇ ਤੋਂ ਹੋਰੇ ਉਹ ਸਰੀਰੀ ਕਾਇਨਾਤ ਹੈ ਮੈਂ ਕਰਤਾ ਆਪਣੇ ਕਿਰਤ ਦੇ ਵਿੱਚ ਪੂਰੇ ਹੋਇਆ ਹੈ। ਉਹਦੇ ਸੁਭਾਅ ਉਹਦੇ ਵਿੱਚ ਭੈ ਨਹੀਂ ਹੈ, ਵੈਰ ਨਹੀਂ ਹੈ। ਨਿਰਵੈਰ ਹੈ। ਨਿਰਭੈ ਹੈ। ਉਹਦੇ ਅੰਦਰ ਭੈ ਨਹੀਂ ਹੈ, ਵੈਰ ਨਹੀਂ ਹੈ। ਜਿੱਥੇ ਉਹਦੇ ਸੁਭਾਅ ਵਿੱਚ ਭੈ ਨਹੀਂ ਹੈ, ਵੈਰ ਨਹੀਂ ਹੈ, ਉੱਥੇ ਉਸਦੇ ਸੁਭਾਅ ਵਿੱਚ ਉਦੀ ਹੋਂਦ ਦੀ ਸਮਾ ਵੀ ਨਹੀਂ ਹੈ, ਵਕਤ ਵੀ ਨਹੀਂ ਹੈ। ਇਸ ਨੂੰ ਮੈਂ ਖੋਲਾਂ ਤੇ ਮੰਗਲਾ ਚਰਨ ਮੂਲ ਮੰਤਰ ਦੇ ਚ ਸਮਾਂ ਲੱਗ ਜਾਏਗਾ ਉਹਦੇ ਸਮਾਂ ਵੀ ਨਹੀਂ ਹੈ। ਪਰਮਾਤਮਾ ਇਸ ਸਮਾਨ ਨਹੀਂ ਅਕਾਲ ਕਾਲ ਸਮੇਂ ਨੂੰ ਕਹਿੰਦੇ ਵਕਤ ਨੂੰ ਕਹਿੰਦੇ ਇੱਕ ਨਿਕਾ ਜੀ ਅਨੁਭਵ ਕਰ ਤਨ ਨੂੰ ਭਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ ਜਗਾ ਚਾਹੀਦੀ ਹੈ ਜਗਾ ਹੀ ਨਹੀਂ ਹੈ ਮਨੁੱਖ ਕਿੱਥੇ ਬੈਠੇਗਾ ਜਗਾ ਹੀ ਨਹੀਂ ਕਿੱਥੇ ਕੰਮ ਕਰੇਗਾ ਜਗਾ ਹੀ ਨਹੀਂ ਕਿਵੇਂ ਭਜੇਗਾ ਦੌੜੇਗਾ ਤਨ ਭਜਦਾ ਹੈ ਦੌੜਦਾ ਹੈ ਉੱਠਦਾ ਹੈ ਬੈਠਦਾ ਹੈ ਕੰਮ ਕਰਦਾ ਹੈ ਸਥਾਨ ਦੇ ਵਿੱਚ ਮਨ ਭਜਦਾ ਹੈ ਸਮੇਂ ਦੇ ਵਿੱਚ ਇਨਸਾਨ ਹੰਦੇ ਦੌੜ ਰਹਿੰਗੇ ਐਥੇ ਬੈਠਿਆ ਬੈਠਿਆ ਵੀ ਮਨ ਦੌੜ ਰਿਹਾ ਹੈ ਮਨ ਸਮੇਂ ਦੇ ਵਿੱਚ ਦੌੜਦਾ ਹੈ ਕਿਹੜੇ ਸਮੇਂ ਦੌੜਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ 'ਚ ਚਲਾ ਜਾਂਦਾ ਹੈ ਮਨੁੱਖ ਕਦੀ ਚਿੰਤਾ 'ਚ ਬੈਠਾ ਹੁੰਦਾ ਹੈ ਕਦੀ ਯਾਦਾਂ 'ਚ ਦੁਬਾਰਾ ਬੈਠਾ ਗੁਜ਼ਰੇ ਸਮੇਂ ਦੀਆਂ ਯਾਦਾਂ ਦਾ ਸਿਰ ਤੇ ਬੋਝ ਆਉਣ ਵਾਲੇ ਸਮੇਂ ਦੀ ਚਿੰਤਾ ਦਾ ਬੋਝ ਕਿਸੇ ਵਰਤਿਰ ਬਲਸ ਪਰਮਾਤਮਾ ਉਹ ਸਮੇਂ ਦੇ ਚੋਥੇ ਸਮਾ ਹੀ ਨਹੀਂ ਹੈ ਸਮੇਂ ਪਰਮਾਤਮਾ ਕਰਕੇ ਹੈ ਸਮੇਂ ਕਰਕੇ ਪਰਮਾਤਮਾ ਨਹੀਂ ਅਸੀਂ ਸਮੇਂ ਕਰਕੇ ਆ ਸਾਨੂੰ ਸਮੇਂ ਨੇ ਬਣਾਇਆ ਸਿਰਫ ਸਮੇਂ ਨੇ ਬਣਾਇਆ ਹੀ ਨਹੀਂ ਕਾਲ ਨੇ ਬਣਾਇਆ ਨਹੀਂ ਸਾਨੂੰ ਕਾਲ ਖਾ ਵੀ ਜਾਏਗਾ ਸਮਾਂ ਖਾ ਵੀ ਜਾਏਗਾ ਕਾਲ ਪਾਏ ਬ੍ਰਹਮਾ ਬਪਦਰਾ ਕਾਲ ਪਾਏ ਸੋਜੂ ਅਵਤਰਾ ਕਾਲ ਪਾਏ ਕਰਮਿਸ਼ਨ ਪ੍ਰਗਾਸਾ ਸਕਲ ਕਾਲ ਕਾ ਕੀਆ ਤੁਮਾ ਸਾਰਾ ਆਕਾਰ ਤੇ ਸੰਸਾਰ ਕਾਲ ਦਾ ਤਮਾਸ਼ਾ ਹੈ ਸਮੇਂ ਦਾ ਤਮਾਸ਼ਾ ਹੈ ਜੋ ਸਮੇਂ ਚ ਬਣਿਆ ਸਮਾਂ ਮਿਟਾ ਦੇਗਾ ਜੋ ਸਮੇਂ ਦੇ ਵਿੱਚ ਆਇਆ ਹੈ ਸਮਾਂ ਉਸ ਨੂੰ ਰੁਕਸਤ ਕਰ ਦੇਗਾ ਜੋ ਸਮੇਂ ਦੇ ਵਿੱਚ ਬਣਿਆ ਹੈ ਸਮਾਂ ਉਸ ਨੂੰ ਮਿਟਾ ਦੇਗਾ ਉਸ ਸਮੇਂ ਕਰਕੇ ਨਹੀਂ ਹੈ ਪਰਮਾਤਮਾ ਪਰਮਾਤਮਾ ਕਰਕੇ ਸਮਾਂ ਇਸ ਵਾਸਤੇ ਅਗਾ ਕੋਈ ਨਾ ਸਮਝਣੇ ਕਲਪਨਾ ਮਾਤਰ ਹੈ ਮੂਰਤੀ ਮਾਨ ਹੈ ਮੂਰਤ ਹੈ ਕਿ ਮੂਰਤ ਤੋਂ ਮਰਾਦ ਫਿਰ ਇੱਕਦਮ ਬਣ ਜਾਈ ਕਿਸੇ ਨੇ ਘੜਿਆ ਹੋਵੇਗਾ ਕਿਸੇ ਤੋਂ ਜਮਿਆ ਹੋਵੇਗਾ ਇੱਕਦਮ ਸਤਿਗੁਰੂ ਕਹਿੰਦੇ ਅਜੋ ਨਹੀਂ ਜਮਿਆ ਨਹੀਂ ਆ ਜਨਮ ਹੈ ਆਮਲ ਹੈ ਜਮਿਆ ਨਹੀਂ ਹੈ ਤੋ ਫਿਰ ਕੈਸੇ ਹੈ ਸਹਿਬੰਦ संस्कृत ਦਾ ਸ਼ਬਦ ਹੈ ਸਵੰਭੂ ਆਪਣੇ ਆਪ ਤੋਂ ਖੂਭੂ ਹੈ ਆਪਣੇ ਆਪ ਤੋਂ ਪ੍ਰਗਟ ਹੋਇਆ ਆਪ ਹੀ ਨੇ ਆਪ ਸਾਜੇ ਹੋ ਆਪ ਹੀ ਨੇ ਰਚੇ ਹੋਣਾ ਸਹਿਭੰ ਸ਼ੰਭੂ ਸਵੰਭੂ ਪੜਾਵੀ ਰੂਪ ਸਹਿਭੰ ਆਪਣੇ ਆਪ ਤੋਂ ਆਦੇ ਹੋਇਆ ਫਿਰ ਸਾਰਾ ਗਿਆਨ ਉਸੇ ਤੋਂ ਆਰਿਆ ਉਹ ਜਿਹੜਾ ਇੱਕ ਹੈ ਉਹ ਗੁਰੂ ਹੈ ਗਿਆਨ ਗੁਰੂ ਹੈ ਗਿਆਨ ਸਾਰਾ ਪ੍ਰਮਾਤਮਾ ਦੁਆਰੇ ਹੈ ਗਿਆਨੀ ਤੇ ਗੁਰੂ ਹੈ ਗਿਆਨ ਗੁਰੂ ਆਤਮ ਉਪਦੇਸ਼ੋ ਨਾਮ ਦੇ ਬਹੁਤ ਲਗਾਓ ਸਭ ਕੁਝ ਜਿੱਥੇ ਪਰਮਾਤਮਾ ਤੋਂ ਆਇਆ ਹੈ ਗਿਆਨ ਵੀ ਉਸੇ ਤੋਂ ਆਇਆ ਹੈ ਕੋਈ ਗੈਰ ਗੰਭੀਰ ਕਵਤਾ ਕਿਸੇ ਕਵੀ ਦੀ ਨਹੀਂ ਹੁੰਦੀ ਪਰਮਾਤਮਾ ਦੀ ਹੁੰਦੀ ਹੈ ਕਵੀ ਦੀ ਪਕੜ ਦੀ ਚਾਹ ਗਈ ਉਹਦੇ ਬਾਣੇ ਸਮਾ ਗਏ ਕੋਈ ਗਿਆਨ ਮਨੁੱਖ ਦਾ ਨਹੀਂ ਹੁੰਦਾ ਸਭ ਪਰਮਾਤਮਾ ਦਾ ਜਦ ਕੋਈ ਕਹਿ ਦਿੰਦਾ ਹੈ ਗਿਆਨ ਮੇਰਾ ਹੈ ਉਸੇ ਗਿਆਨ ਦੀ ਸੀਮਾ ਬਣ ਜਾਂਦੀ ਹੈ ਜਦ ਕੋਈ ਕਹਿੰਦਾ ਹੈ ਗਿਆਨ ਪਰਮਾਤਮਾ ਤੋਂ ਆਇਆ ਉਹੀ ਅਸੀਮ ਹੋ ਜਾਂਦਾ ਗੁਰੂ ਪ੍ਰਸਾਦ دیالو ہے بخشند ہے رحیم ہے رحمان ہے بخشند ہے کرناکر ہے دیالو ہے اتنے تک مور منت مختص ہے اس پنکتی ہے بےنتی ہے سارا شبد بےنتی ہے ਕੀਤੀ ਹੋਈ ਸਾਧਨਾ ਕੀਤਾ ਹੋਇਆ ਜਬ ਤੱਕ ਉਹ ਹੀ ਸਫਲ ਹੈ ਜੋ ਮਨੁੱਖ ਨੂੰ ਅਰਦਾਸ ਤੱਕ ਲੈ ਜਾਏ ਬੇਨਤੀ ਤੱਕ ਲੈ ਜਾਏ ਕੁਝ ਧਰਮ ਤੇ ਐਸੇ ਨੇ ਜਿਵੇਂ ਇਸਾਈ ਵਿਚਾਰ ਚ ਗੇਮ ਡਾ ਰਹੇ ਪ੍ਰੇਰ ਕਰਨ ਜਾ ਰਹੇ ਅਰਦਾਸ ਕਰਨ ਜਾ ਰਹੇ ਸਿਰਫ ਅਰਦਾਸ ਕਰਨ ਜਾ ਸਾਡੇ ਚ ਐਸਾ ਨਹੀਂ ਕੀਰਤਨ ਸੁਣਨ ਜਾ ਰਹੇ ਕਹਾਣੀ ਸੁਣਨ ਜਾ ਰਹੇ ਗੁਰੂ ਦੇ ਦਰਸ਼ਨ ਕਰਨ ਲਈ ਜਾ ਰਹੇ ਸਤਸੰਗੀਆਂ ਦੇ ਦਰਸ਼ਨ ਕਰਨ ਜਾ ਰਹੇ ਨੇ ਸੇਵਾ ਕਰਨ ਲਈ ਜਾ ਰਹੇ ਹਨ ਉਹਨਾਂ ਕਰਨ ਲਈ ਜਾ ਰਹੇ ਹਨ ਇਹ ਸਭ ਕੁਝ ਕੀਤਾ ਹੋਇਆ ਸੁਣ ਸੁਣਿਆ ਹੋਇਆ ਕੀਰਤਨ ਸੁਣੀ ਹੋਈ ਕਥਾ ਇਸ ਦਾ ਫਲ ਕੀ ਹੈ ਅੰਦਰੋਂ ਅਰਦਾਸ ਦਾ ਨਿਕਲਣਾ ਉਹ ਅਰਦਾਸ ਫਿਰ ਵਿਅਰਥ ਨਹੀਂ ਜਾਂਦੀ birthi ਕਦੇ ਨਾ ਹੋਈ ਜਨ ਕੀ ਅਰਦਾਸ ਇਹ ਕਦੋਂ ਨਿਕਲਦੀ ਹੈ ਜਪ ਕਰ ਕਰਕੇ ਨਿਕਲਦੀ ਹੈ ਕੀਰਤਨ ਸੁਣ ਸੁਣ ਕੇ ਨਿਕਲਦੀ ਹੈ ਕਥਾ ਸੁਣ ਸੁਣ ਕੇ ਨਿਕਲਦੀ ਹੈ ਪਾਠ ਕਰ ਕਰਕੇ ਨਿਕਲਦੀ ਹੈ ਹੁਣ ਜਨ ਹੀ ਨਿਕਲੇਗੀ ਪਰ ਬੁਤੇ ਲਈ ਅਰਦਾਸਾਂ ਵੀ ਅੰਤ ਮੰਨੋ ਕਰਦਾ ਕੋਈ ਰਸਮੀ ਅਰਦਾਸ ਦੀਵਾਨ ਦੀ ਅਰਦਾਸ ਦਿਲ ਦੀ ਗਹਿਰਾਈ ਚੋਂ ਅਰਦਾਸ ਨਿਕਲਦੀ ਹੈ ਜਦ ਕਰ ਕਰਕੇ ਤਪ ਕਰ ਕਰਕੇ ਸਾਧਨਾ ਕਰ ਕਰਕੇ ਕੀਰਤਨ ਸੁਣ ਸੁਣ ਕੇ ਕਥਾ ਸੁਣ ਸੁਣ ਕੇ ਬਾਣੀ ਪੜ੍ਹ ਪੜ੍ਹ ਕੇ ਪਾਠ ਕਰ ਕਰਕੇ ਔਰ ਅਰਦਾਸ ਨਹੀਂ ਨਿਕਲਦੀ ਦਿਲ ਦੀ ਗਹਿਰਾਈ ਚੋਂ ਔਰ ਜਦੋਂ ਇਹ ਅਰਦਾਸ ਨਿਕਲਦੀ ਹੈ ਫਿਰ ਵਿਅਰਥ ਵੀ ਨਹੀਂ ਜਾਂਦੀ ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਨਹੀਂ ਤਾਕਤ ਤੇ ਪ੍ਰਵਾਸ ਮਗਰ ਰੱਖਦੀ ਹੈ ਦਿਲ ਦੀ ਗਹਿਰਾਈ ਚੋਂ ਜਿਹੜੀ ਅਰਦਾਸ ਨਿਕਲੀਏ ਖੁਦਾ ਤੱਕ ਪਹੁੰਚੇਗੀ اسے نربا کہ برتھی کدے نہ ہو گئی جن کی ارداس سارے شبد ہے یکردی نے ہندی چارتھنا کرنی پرنی ہے فارسی چرض کرنی ہے ارزوئی کرنی ہے گرو نانک نے شبد ننم دیا ہے ارداس کرنی ہے ਇਸ ਪਰਵਾਸ ਤੇ ਜੋ ਮੈਂ ਅਰਥ ਸਮਝੇ ਨੇ ਤੇ ਪੜ੍ਹੇ ਨੇ ਅਰਜ਼ੇ ਦਾਸ ਹੱਥ ਜੋੜ ਕੇ ਅਰਜ਼ੋਈ ਕਰਨੇ ਹੈ ਬਸਤ ਬਲਫਾ ਹੱਥਾਂ ਨੂੰ ਜੋੜ ਕੇ ਅਰਜ਼ੋਈ ਕਰਨੇ ਹੈ ਬੇਨਤੀ ਕਰਨੀ ਪ੍ਰਾਰਥਨਾ ਕਰਨੀ ਸਤਿਗੁਰ ਕਹਿੰਦੇ ਨੇ ਇੱਕ ਅਰਜ਼ ਇੱਕ ਮੇਰੀ ਅਰਜ਼ੋਈ ਇੱਕ ਮੇਰੀ ਪ੍ਰਾਰਥਨਾ ਇੱਕ ਮੇਰੀ ਅਰਦਾਸ ਇੱਕ ਅਰਜ਼ ਗੋਫਕਮ ਬੇਸ਼ਕ ਦਰਗੋਸ਼ ਕੋਨ ਕਰਵਾਰ ਗੋਸ਼ ਕਰਨਾ ਨੂੰ ਕਹਿੰਦੇ ਨੇ ਹੇ ਕਰਤਾ ਜੇ ਤੂੰ ਕੰਨ ਲਾ ਕੇ ਸੁਣੇ ਮਨੁੱਖ ਜਿੱਥੇ ਹੁੰਦਾ ਹੈ ਉੱਥੇ ਹੀ ਉਸਦੇ ਕੰਨ ਆਉਂਦੇ ਨੇ ਘਰ ਦੇ ਚ ਬੈਠੀ ਹੈ ਮਾਂ ਤੇ ਸਾਨੂੰ ਕੁਝ ਸੁਣਾਣਾ ਚਾਹੇ ਨਹੀਂ ਸੁਣ ਸਕਦੇ ਕਿਉਂਕਿ ਅਸੀਂ ਜਿੱਥੇ ਬੈਠੇ ਕੰਨ ਉੱਥੇ ਹੀ ਨੇ ਜਿੱਥੇ ਸਾਨੂੰ ਸੁਣਾਇਆ ਜਾ ਰਿਹਾ ਉੱਥੇ ਸਾਡੇ ਕੰਨ ਕੋਈ ਨਹੀਂ ਮਨੁੱਖ ਜਿੱਥੇ ਹੁੰਦਾ ਹੈ ਉਸ ਦੀਆਂ ਇੰਦਰੀਆਂ ਉੱਥੇ ਹੀ ਆਉਂਦੀਆਂ ਉਹਦੀ ਜ਼ਬਾਨ ਉੱਥੇ ਹੀ ਆਉਂਦੀ ਉਹਦੀ ਅੱਖਾਂ ਉੱਥੇ ਹੀ ਆਉਂਦੀਆਂ ਜਿੱਥੇ ਹੈ ਉੱਥੇ ਤੇ ਦੇਖ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਦੇਖ ਸਕਦਾ ਜਿੱਥੇ ਹੈ ਸੁਣ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਸੁਣ ਸਕਦਾ ਮਨੁੱਖ ਜਿੱਥੇ ਹੈ ਉਹਦੇ ਗਿਆਨ ਤੇ ਜਦ ਵਿਆਪਕ ਹੈ ਤੇ ਉਹਦਾ ਸੁਣਨਾ ਵੀ ਵਿਆਪਕ ਹੈ ਕਿਸੇ ਥਾਂ ਵੀ ਅਰਜ਼ੋਈ ਕੀਤੀ ਜਾ ਸਕਦੀ ਕਿਸੇ ਥਾਂ ਪਰਮਾਤਮਾ ਵਿਆਪਕ ਹੈ ਉਹਦਾ ਵੇਖਣਾ ਵੀ ਵਿਆਪਕ ਹੈ ਦੇਖਦ ਸੁਣਦ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ ਏ ਪ੍ਰਭੂ ਕੋ ਕੰਨ ਕਰ ਭਾਵ ਸੁਣ ਇਹ ਹੀ ਕਰਦਾ اے ਸ੍ਰਿਸ਼ਟੀ ਦੇ ਰਚਨਾਹਾਰੇ ਇੱਕ ਅਰਜ਼ੋਈ ਇੱਕ ਬੇਨਤੀ ਹੈ ਫਿਰ ਅਗਲੀਆਂ ਪੰਕਤੀਆਂ 'ਚ ਜਿਸ ਦੇ ਅੱਗੇ ਵੰਦੇ ਕਰ ਰਹੇ ਨੇ ਉਸ ਦੀ ਮਹਿਮਾ ਬਿਆਨ ਕਰਦਣਾ ਚਾਹੀਦਾ। ਬਕਤੋ ਕੀ ਕਰੀ ਮਤੁ। ਜੇ ਭਰਮ ਪਰਵਦ ਗਾਨ। ਪਰਸ਼ਿੰਦ ਵਿੱਚ ਅਰਬੀ ਵਿੱਚ ਸੱਚ ਨੂੰ ਹੱਕ ਕਹਿੰਦੇ ਨੇ। ਹੱਕ। ਜਿਵੇਂ ਭਾਈ ਸਾਹਿਬ ਆਨੰਦ ਰਾਲ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਐਕਲ ਗਈ ਦਰ ਤੁਸੀਂ ਤੇ ਹੱਕ ਹੋ। ਬਾਹੋ ਸੱਚਾ। ਹਕੀਕਤ ਸਚਾਈ ਹੱਕ ਸਚ ਪਰਸ਼ੀਨ ਦੇਚ ਅਰਬੀ ਦੇਚ ਸੱਚ ਲਈ ਜਿਹੜਾ ਸ਼ਬਦ ਹੈ ਉਹ ਹੈ ਹੱਕ ਸਤਗੁਰ ਕਹਿੰਦੇ ਨੇ ਹੱਕਾ ਐ ਸੱਚੇ ਹੱਕਾ ਐ ਸੱਚੇ ਹੱਕਾ ਕਵੀਰ ਕਵੀਰ ਕਹਿੰਦੇ ਨੇ ਬਜ਼ੁਰਗ ਨੂੰ ਵੱਡੇ ਨੂੰ ਪੁਰਾਣੇ ਨੂੰ ਪੁਰਾਣੀ ਚੀਜ਼ ਨੂੰ ਕਵੀਰ ਕਹਿੰਦੇ ਨੇ ਬਜ਼ੁਰਗ ਬੁੱਢੇ ਮਨੁੱਖ ਨੂੰ ਵੀ ਕਵੀਰ ਕਹਿੰਦੇ ਨੇ ਸੰਗ ਫਕੀਰ ਨੂੰ ਵੀ ਕਵੀਰ ਕਹਿੰਦੇ ਨੇ ਔਰ ਪਰਮਾਤਮਾ ਨੂੰ ਵੀ ਕਵੀਰ ਕਹਿੰਦੇ ਨੇ ਵੱਡਾ ਬਜ਼ੁਰਗ ਹੈ ਕਦੀ ਨਹੀਂ ਇੱਕ ਕਵੀਰ ਨਵਸ ਫਾਰਸੀ ਦਾ ਵੀ ਹੈ ਔਰ ਅਰਬੀ ਦਾ ਵੀ ਹੈ ਪਰ ਵਿਚਵੀ ਕਵੀਰ ਕਹਿੰਦੇ ਨੇ ਪਰਸ਼ੀਲ ਦੇ ਵਿੱਚ ਵੀ ਕਵੀਰ ਕਹਿੰਦੇ ਨੇ ਵੱਡੇ ਨੇ ਏ ਹੱਕਾ ਏ ਸੱਚ ਦੇ ਸਰੂਪ ਏ ਸੱਚੇ ਏ ਸਭ ਤੋਂ ਵੱਡੇ ਅੱਖਾ ਕਵੀਰ ਕਰੀਮ ਤੋਂ ਬਖਸ਼ਣ ਦੇ ਤੋਂ ਤੇਰੇ ਸਵਾਹ ਵਿੱਚ ਦਇਆ ਹੀ ਰਹਾ ਤੇਰੇ ਸਵਾਹ ਦੇ ਵਿੱਚ ਰਹਿਮਤ ਹੀ ਰਹਿਮਤ ਹੈ

پربھو میں اپنے دل کو سمجھانا یہ جگت فا نہیں ہے نہ سبند ہے تک ہے جگت ہے تبیر ہے یہ سب کچھ ہے بے میں نہیں ہے دنیا مقام یہ جو ٹک ہوا جگت دیکھ جس کا پہ ہے کہ مٹ جائے گا یہ تفا نہیں ہے نہ سمند ہے ਮੇਰੇ ਦਿਲ ਤੋਂ ਐਸਾ ਗਾਣ ਹੈ ਪ੍ਰਭੂ ਏ ਕਰੀਮ ਏ ਅਕਾ ਮੈਂ ਆਪਣੇ ਦਿਲ ਨੂੰ ਐਸਾ ਸਮਝਾ ਰਿਹਾ ਐਸਾ ਕਹਿ ਰਿਹਾ ਸਭ ਕੁਝ ਨਾਸਮੰਤ ਹੈ ਕਿਸੇ ਨੂੰ ਖੁਲਾਸਾ ਕਰਾਂਗਾ ਧਰਮ ਦਾ ਪ੍ਰਭੂ ਦਾ ਸਾਰਾ ਗਿਆਨ ਮੌਤ ਦੇ ਗਿਆਨ ਤੋਂ ਆਰੰਭ ਹੁੰਦਾ ਹੈ ਲੋਭ ਵਾਸਨਾ ਹੰਕਾਰ ਸਾਰਾ ਜੀਵਨ ਦੀ ਲਾਲਸਾ ਤੋਂ ਸ਼ੁਰੂ ਹੁੰਦਾ ਹੈ ਜਿੰਨੀ ਜੀਵਨ ਦੀ ਲਾਲਸਾ ਓਤਨਾ ਹੰਕਾਰੀ ਜਿੰਨੀ ਜੀਵਨ ਦੀ ਲਾਲਸਾ ਓਤਨਾ ਲੋਭੀ ਜਿਤਨਾ ਜੀਵਨ ਦੀ ਲਾਲਸਾ ਉਤਨਾ ਵਾਸ਼ਨਾ ਦੇ ਵਿੱਚ ਗਰਸਿਆ ਹੋਇਆ ਜਿਤਨਾ ਮੌਤ ਦਾ ਗਿਆਨ ਉਤਨਾ ਗੈਰਾਗੀ ਜਿਤਨਾ ਮੌਤ ਦਾ ਗਿਆਨ ਉਤਨਾ ਸਤਵਾਦੀ ਜਿਤਨਾ ਮੌਤ ਦਾ ਗਿਆਨ ਉਤਨਾ ਆਤਮਦਰਸੀ ਦਰਮਦ ਦਾ ਗਿਆਨ ਸ਼ੁਰੂ ਹੁੰਦਾ ਹੈ ਮੌਤ ਦੇ ਗਿਆਨ ਤੋਂ ਕੋ ਸਤਿਗੁਰੂ ਕਹਿੰਦੇ ਨੇ ਮੈਂ ਦਿਲ ਨੂੰ ਸਮਝਾ ਰਿਹਾ ਸਭ ਨਾਲ ਸੁਣ ਸਭ ਕੁਝ ਮਿਟ ਜਾਂਦਾ ਹੈ ਸਭ ਕੁਝ ਖਤ੍ਾ ਹੋ ਜਾਂਦਾ ਹੈ ਐ ਮੇਰੇ ਮਿਲ ਇਹ ਸੱਚ ਕਰਕੇ ਜਾਵਾਂ ਇਹ ਮੈਂ ਚੰਗੀ ਤਰ੍ਹਾਂ ਕਰਕੇ ਕਾਦ ਕਰਕੇ ਵੇਖ ਲਿਆ ਛਾਣ ਬੇਨ ਕਰਕੇ ਦੇਖਿਆ ਸਭ ਕੁਝ ਨਾ ਸੁਣਦਾ ਹੈ ਸਭ ਕੁਝ ਨਾ ਸੁਣਦਾ ਹੈ ਐ ਮੇਰੇ ਦਿਲ ਸੱਚਾ ਜਾਣ ਕੇਵਲ ਉਸ ਨੂੰ ਵੱਡਾ ਜਾਣ ਕੇਵਲ ਉਸ ਪਰਿਪੂਰਨ ਪ੍ਰਮਾਤਮਾ ਨੂੰ ਹਾਂਜੀ ਮਾਸਾਲ ਕੋਈ ਅਜਰਾਈ ਕਿਰਪਤਾਈ ਦਿਲ ਜੀਤ ਮਾਤਨੀ ਸਾਡੇ ਦੇਸ਼ ਦੇ ਜਿਹਨਾਂ ਧਰਮਰਾਜ ਮੌਤ ਦਾ ਦੇਵਤਾ ਧਰਮਰਾਜ ਇਸਲਾਮ ਦੇ ਵਿੱਚ ਮੌਤ ਦਾ ਦੇਵਤਾ ਹੈ ਅਜਰ ਆਏਗੇ ਉਹਨੋ ਫਰਿਸ਼ਤਾ ਕਹਿੰਦੇ ਨੇ ਅਜਰ ਆਏ ਤੇ ਮੂਹੇ ਕਹਿੰਦੇ ਨੇ ਕੇਸਾ ਨੂੰ ਵਾਲਾ ਉਸ ਧਰਮ ਰਾਜ ਨੇ ਉਸ ਮੌਤ ਦੇ ਦੇਵਤੇ ਨੇ ਹਰ ਇੱਕ ਦੇ ਪੈਸਾ ਨੂੰ ਬਗੜਿਆ ਹਰ ਇੱਕ ਦੇ ਸਿਰ ਦੇ ਉਹਦੇ ਹੱਥ ਦੇ ਚਨੇ ਸਾਇਬ ਕਹਿੰਦੇ ਨੇ ਮੇਰੇ ਕੇਸਵੀ ਮੇਰੇ ਵਾਲ ਵੀ ਉਸਦੇ ਹੱਥ ਮੈਂ ਮੇਰੇ ਸ਼ਬਦ ਆਪਣੇ ਤੇ ਲੰਗਰੀ ਗੁਰਨਾਮ ਦੇ ਵਿੱਚ ਕੋ ਵੀ ਹੈ ਬਹੁਤ ਵੱਡੀ ਹੋ ਗਈ ਬਹੁਤ ਵੱਡੇ ਗੁਨਾਹ ਦਾ ਜ਼ਿਕਰ ਕਰਨਾ ਹੈ ਦੂਧੀਆਂ ਅੱਗੇ ਕਰ ਦੇਂਦੈ ਨੇ ਕਮਜ਼ੋਰੀ ਦਾ ਜ਼ਿਕਰ ਕਰਨਾ ਹੈ ਕਿਦਰੇ ਬੋਗਣਾਂ ਦਾ ਜ਼ਿਕਰ ਕਰਨਾ ਹੈ ਫਿਰ ਆਪਣੇ ਨੂੰ ਅੱਗੇ ਕਰ ਦੇਂਦੈ ਕਹੋ ਨਾਨਕ ਹੰਨੇਜ ਕਰਮਾ ਸਰਨ ਬਰੇ ਕੀ ਰਾਖੋ ਸ਼ਰਮ ਦੂਜੇ ਨੂੰ ਨੀਚ ਕਹਿ ਕੇ ਉਸ ਵੱਡੇ ਦਾ ਉਪਦੇਸ਼ ਦੇਣਾ ਕਿ ਪਿਛਾਰੀ ਜਗਤ ਦੁਨੀਆ ਕਰਦੀ ਹੈ ਆਪਣੇ ਆਪ ਨੂੰ ਨੀਚ ਕਹਿ ਕੇ ਉਸ ਵੱਡੇ ਦੀ ਗੱਲ ਜਗਤ ਦੀ ਚੌਰੀ ਦੇ ਪਾਣੀ ਤੇ ਆਪਣੇ ਆਪ ਨੂੰ ਕੁਛ ਨਾ ਚੜਾਣਾ ਇਹ ਸ਼ਰਮ ਗੁਰਨਾਮਿਕ ਦੇ ਕਰਦੀ ਮੈਨਾਂ ਇਹ ਸਿਰਫ ਇਸੇ ਹੀ ਦਰਦੀ ਜੋ ਹੈ ਮੈਂ ਮੈਂ ਮੇਰੇ ਕੇਸਾਂ ਨੂੰ ਉਸ ਅਜਾਏ ਫਰਿਸ਼ਤੇ ਨੇ ਜਿਹੜਾ ਪਕੜਿਆ ਆਇਆ ਹੈ ਇਹ ਮੇਰੇ ਦਿਲ ਇਹ ਸੱਚ ਕਰਕੇ ਜਾ। ਪ੍ਰਕੀਤਾ ਕੀ ਜਾਏ ਦਿਲ ਨਾਦਾਨ ਨਹੀਂ ਸਮਝ ਨਹੀਂ ਮੰਨਦਾ। ਰੋਜ਼ ਸਾਲ ਦੇ ਸਾਲ ਜਨਮ ਦਿਨ ਮਨਾਏ ਜਾਂਦੇ ਮਰਨ ਦਿਨ ਨੂੰ ਤੇ ਮੰਨਦਾ ਹੀ ਨਹੀਂ ਨਾਦਾਨ ਨਹੀਂ ਮੰਨਦਾ। ਜਨਮ ਤੇ ਹੋ ਗਿਆ ਛੱਡ ਮਰਨ ਨੂੰ ਮੰਨ। ਜਨਮ ਤੇ ਹੋ ਗਿਆ ਭੁੱਲ ਮੌਤ ਨੂੰ ਛੇਡੇ ਗਏ। ਇਹ ਨਹੀਂ ਕਰਦਾ ਇਹ ਦਜਨਮ ਨੂੰ ਛੇਡੇਗਾ। ਤੂੰ ਕਿਤਨਾ ਨਾਦਾਨ ਕਿਤਨਾ ਦਾਦਾਨ ਜਨਮ ਤੇ ਹੋ ਗਿਆ ਗਲਗਦਮ। ਉਹਨੂੰ ਜੀਤੇ ਕਰਦਾ ਪਿਆ ਕਿਦਰੇ ਕੋਲ ਜਾਏ ਤੇ ਸਾਲ ਦੇ ਸਾਲ ਜਨਮ ਦਿਨ ਮਨਾਉਂਦਾ ਹੈ ਤੇ ਜੋ ਹੋਣ ਵਾਲਾ ਇਹ ਤੇ ਹੈ ਉਸ ਮੌਤ ਨੂੰ ਭੁਲਾਣ ਦੀ ਕੋਸ਼ਿਸ਼ ਕਰਦਾ ਹੈ ਸਾਇਦ ਕਿ ਨਾ ਐਸਾ ਹੈ ਨਾਦਾਨ ਦਿਲ ਹੈ ਇਹ ਮੰਨਦਾ ਨਹੀਂ ਇਹ ਜਾਣਦਾ ਨਹੀਂ ਕਿ ਧਰਵਾ ਜਸ ਪਦ ਪਵਨ ਪਿਆਰ ਕਸ ਦੇ ਜ ਤਸਤੰਗੀ ਹਿੰਦੀ ਸanskrit ਦਾ ਜਨ ਸ਼ਬਦ ਹੋਵੇ ਤੇ ਇਹਦੇ ਅਰਥ ਬਣਦੇ ਨੇ ਆਦਮੀ ਅਰਸੀ ਦਾ ਜਨ ਸ਼ਬਦ ਹੈ ਇਹਦੇ ਅਰਥ ਬਣਦੇ ਨੇ ਇਸ ਤਰੀਕੇ ਇਸ ਜਨ ਨੂੰ ਅਰਥਾਂ ਦੇ ਰੂਪ ਚ ਲੈਣਾ ਹੈ ਜਨ ਇਸ ਤਰੀਕੇ ਪਦਰ ਲਿਖੰਦੇ ਚ ਪਦਰ ਹੈ ਉਚਾਰਨ ਈਰਾਨ ਹਵਾਰਿਸਤਾਨ ਤੁਰਕਮਨਿਸਤਾਨ ਵਿਚ ਬਲੋਚਿਸਤਾਨ ਵਿਚ ਪਿਤ ਹੈ ਪੇਟਰ ਪਿਤਰ ਪੇਵ ਨੂੰ ਕਹਿੰਦੇ ਨੇ ਪੀਤਰ ਪੇਤਾ ਔਰ ਪਿਤਰ ਇਤਨੇ ਸ਼ਬਦ ਬੜੇ ਨੇੜੇ ਨੇ ਇੰਗਲਿਸ਼ ਦਾ ਫਾਰਸੀ ਦਾ ਹਿੰਦੀ ਬਹੁਤ ਨੇੜੇ ਬੜੇ ਨੇੜੇ ਕਰਤੀ ਸ਼ਬਦ ਵਿੱਚ ਲਿਖੇ ਲਿਖਤੇ ਚ ਹੈ ਬਦਲ ਕਿਧਰੇ ਕਿਧਰੇ ਇਲਾਕੇ ਖਾਸ ਕਰਕੇ ਜਿਵੇਂ ਸ਼ਹਿਰ ਦੀ ਪੰਜਾਬੀ ਆਉਂਦੀ ਹੈ ਪਿੰਡਾਂ 'ਚ ਵੀ ਬੋਲੀ ਜਾਂਦੀ ਹੈ ਪੰਜਾਬੀ ਸ਼ਹਿਰੀ ਹਿੰਦੀ ਆਉਂਦੀ ਹੈ ਪਿੰਡਾਂ ਦੇ 'ਚ ਵੀ ਬੋਲੀ ਜਾਂਦੀ ਹੈ ਹਿੰਦੀ ਸ਼ਹਿਰ ਦੀ ਬੰਗਾਲੀ ਆਉਂਦੀ ਹੈ ਪਿੰਡਾਂ ਦੇ 'ਚ ਬੋਲੀ ਜਾਂਦੀ ਹੈ ਬੰਗਾਲੀ ਸ਼ਹਿਰ ਦੀ ਬੰਗਾਲੀ ਪਿੰਡਾਂ ਦੀ ਬੰਗਾਲੀ ਨਾਲ ਮਿਲਨੇ ਖਾਂ। ਇਸ ਤਰ੍ਹਾਂ ਪਰਿਸ਼ੀਨਾਰੇ ਵੀ ਹੈ। ਸਹਿਬ ਜੀ ਕਹਿੰਦੇ ਨੇ ਇਸ ਤਰੀਕ پتا پنبندی نے اور یہ جڑے براہ نے یہ جڑے متر نے جنجک سب نے کسی نے تیری باں نہیں پکڑنی دست پت کسی نے تیرا سہارا نہیں بننا ایک ایک کر کے تیکھ لیں گا میں بےسہارا ہو گیا ماں تو میں بےسہارا ہو گیا پتا تو میں بے سہارا ہو گیا پترا تو میں بےسہارا ہو گیا بے پیراواں تو میں بےسہارا ہو گیا مترا کو سارا تو بے سہارا ہو کے جی تک کا سہارا پکڑنا ہے تو شروع تو پہلے ہی اس دا سہارا پکڑ لے کبھی بے آسرا گئی ہو بے سہارا ہوئے گئی ہو <سؤال> سہارا ہو کے اس کا آسرا پکڑنا پہلے ہی اس دا سہارا پکڑنا نہیں رہی ماں سے کوئی گل نہیں تیرا سہارا بنے ہوا ہے نہیں رہا پیتا تے نہ صحیح سہارا تیرا بنے کیونکہ پیتا آج ہے کل نہیں ہو سکتا وہ سریوی ہے وہ ہکا ہے وہ سچ اچھا ہے ਉਤੇ ਸਦੀਵੀ ਜੋ ਸਦੀਵੀ ਹੈ ਔਰ ਸਦਾ ਸੰਗ ਹੈ ਕੋ ਨੂੰ ਮਨੁੱਖ ਸਹਾਰਾ ਨਹੀਂ ਬਣਦਾ ਤੇ ਜੋ ਸਦਾ ਸੰਗ ਵੀ ਨਹੀਂ ਤੇ ਸਦੀਵੀ ਨਹੀਂ ਉਹਨਾਂ ਦੇ ਸਹਾਰੇ ਬਣਦਾ ਹੈ ਇਸੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਮੌਨਕ ਕੀਤੇ ਵਿਰਥੀ ਸਬਦ ਉਹ ਮਨੁੱਖ ਚਾਇ ਕੋਈ ਨਹੀਂ ਹੈ ਦੇਵਨ ਕੋ ਏਕੇ ਭਗਵਾਨ ਮਹਾਰਾਜ ਕਹਿੰਦੇ ਕਿਸੇ ਨੇ ਤੇਰੀ ਬਾਹ ਨਹੀਂ ਫੜਨੀ ਕਿਸੇ ਨੇ ਤੇਰਾ ਸਹਾਰਾ ਨਹੀਂ ਬਣਨਾ ਹਾਂ ਜੀ ਆਪ ਤਿਉਪ ਤਉ ਕਉਦਾ ਹਾਰਤ پر جد اس کو ہوں رخصت ہو گا کہ تقویر جنازے دی نماز جو قبرستان پہ پڑھ دے رہے فاتحہ پڑھ کے نماز پڑھ دے رہے ہیں انہوں جو میں سڑے واپس آکے یا شمشان گاڑ دے کیرتن سویلا پڑھ دے رہے ہیں پہ جنازے دی نماز پڑھ دے رہے ہیں آخر سارے ਵੇ ਉਹ ਤੇਰੀ ਪਿਸਤਰੀ ਤੇ ਭਗਤ ਤੇ ਬਰਾ ਤੇ ਦੋਸਤ ਇਹ ਜਨਾਜ਼ੇ ਦੀ ਜਮਾਤ ਮਹੱਤਵਕ ਜਨਾਜ਼ੇ ਦੀ ਜੋ ਹੈ ਨਮਾਜ਼ ਪੜ ਕੇ ਆ ਜਾਣਗੇ ਬਸ ਇੰਨਾ ਹੀ ਕਰਨਗੇ ਫਿਰ ਤਾਂ ਸਗਲਾ ਹੀ ਪੜ ਕੇ ਆਣਗੇ ਹੋਰ ਕੁਝ ਨਹੀਂ ਕਰ ਸਕਦੇ ਕੁਝ ਵੀ ਨਹੀਂ ਕਰ ਸਕਦੇ ਤੇਰਾ ਸਹਾਰਾ ਤੇਰੇ ਆਮਾਲ ਬਣੰਦੇ ਨੇ ਤੇਰਾ ਸਹਾਰਾ ਤੇਰਾ ਜਪਿਆ ਹੋਇਆ ਨਾਮ ਬਣੇਗਾ ਤੇਰਾ ਸਹਾਰਾ ਉਹੀ ਬਣੇਗਾ ਜੋ ਸਾਰਿਆਂ ਦਾ ਸਾਰਾ ਹੈ ਬਸਰ ਤੇ ਤੂੰ ਪਕੜਿਆ ਹੋਇਆ

ਹਰ ਜੋ ਹੀ हे ਪ੍ਰਭੂ ਦਿਨ ਤੇ ਰਾਤ ਮਾਰੇ ਖਿਆਲਾਂ ਚ ਮੇਰਾ ਮਨ ਰਹਿੰਦਾ ਤੇ ਸਿਰਫ ਖਿਆਲਾਂ ਚ ਨਹੀਂ ਵਿਚਾਰਾਂ ਚ ਨਹੀਂ ਕਦੀ ਕਦੀ ਉਹਨਾਂ ਨੂੰ ਕ੍ਰਿਤ ਵੀ ਦੇ ਲੈਂਦੇ ਆ ਬਦੀਆਂ ਵੀ ਕਰਦੇ ਆ ਕਦੀ ਕਦੀ ਬਦੀਆਂ ਬਾਰੇ ਮਨ ਸੋਚਦਾ ਰਹਿੰਦਾ ਹੈ हे ਪ੍ਰਭੂ ਕਦੀਆਂ ਕਦੀ ਹੀ ਤਨ ਬਦੀਆਂ ਕਰ ਬੈਠਦਾ ਹੈ ਇੱਕ ਨੁਕਤਾ ਚੇਤੇ ਰੱਖਣਾ ਚੋਰ ਦੇ ਵਿਚਾਰਾਂ ਵਿੱਚ ਚੋਰੀ ਹਰ ਵਕਤ ਹੁੰਦੀ ਹੈ ਕ੍ਰਿਤ ਦੇ ਵਿੱਚ ਉਹਦੋਂ ਪ੍ਰਗਟ ਹੁੰਦੀ ਹੈ ਜਦੋਂ ਉਸ ਨੂੰ ਮੌਕਾ ਮਿਲ ਜਾਂਦਾ ਹੈ ਕਠੋਰਤਾ ਕਠੋਰ ਮਨੁੱਖ ਦੇ ਵਿਚਾਰਾਂ 'ਚ ਹਰ ਵਕਤ ਆਉਂਦੀ ਹੈ ਪ੍ਰਗਟ ਉਦੋਂ ਆਉਂਦੀ ਹੈ ਜਦ ਮੌਕਾ ਮਿਲ ਜਾਵੇ ਦੁਰਾਚਾਰ ਦੁਰਾਚਾਰੀ ਦੇ ਵਿਚਾਰਾਂ 'ਚ ਹਰ ਵਕਤ ਆਉਂਦਾ ਹੈ ਔਰ ਦੁਰਾਚਾਰ ਕਰਨ ਦੇ ਸੁਫਲੋਕ ਉੱਤੇ ਆਉਂਦਾ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਵੇ ਵਕਤ ਮਿਲ ਜਾਵੇ ਇਸੇ ਤਰੀਕੇ ਨਾਲ ਸਦਾਚਾਰ ਰਹਿਮਦਿਲੀ ਭਾਈਚਾਰਾ ਮਿਠਾਸ ਤੇ ਦਇਆ ਸੰਤ ਦੇ ਅੰਦਰ ਹਰ ਵਕਤ ਆਉਂਦੀ ਹੈ ਕ੍ਰਿਤ ਦੇ ਵਿਚ ਉਹਦੋਂ ਪ੍ਰਗਟ ਆਉਂਦੀ ਹੈ ਜਿੱਥੇ ਲੋੜ ਪੈ ਜਾਵੇ। ਬੇ ਇਥੇ ਹੁਣ ਦਇਆ ਨੂੰ ਕਿਤ ਦੇਣੀ ਹੈ ਲੋੜ ਪੈ ਗਈ। ਉਹ ਜੋ ਵਿਚਾਰਾਂ ਚ ਦਇਆ ਚੱਲ ਰਹੀ ਸੀ ਹੁਣ ਸਿਰਫ ਵਿਚਾਰਾਂ ਚਲਾ ਚਲੇ ਉਹਨੂੰ ਕਿਤ ਦੇਣੀ ਹੈ, ਕੁਛ ਕਰਨ ਹੈ। ਸੰਤ ਦੇ ਵਿਚਾਰਾਂ ਚ ਦਇਆ ਤੇ ਹਰਗਤ ਚੱਲਦੀ ਹੈ। ਕ੍ਰਿਤ ਦੇ ਵਿਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਲੋੜ ਪੈ ਜਾਵੇ। ਦੂਸਰਾ ਨੁਕਤਾ ਧਿਆਨ ਨਾਲ ਸੁਣਨਾ। ਚੋਰ ਦੇ ਵਿਚਾਰਾਂ ਚ ਚੋਰੀ ਤੇ ਹਰਗਤ ਚੱਲਦੀ ਹੈ। ਕ੍ਰਿਤ ਦੇ ਵਿਚ ਉਦੋਂ ਪ੍ਰਗਟ ਆਉਂਦੀ ਜਿੱਥੇ ਮੌਕਾ ਮਿਲ ਜਾਵੇ। ਕਠੋਰ ਦੇ ਵਿਚਾਰਾਂ ਚ ਕਠੋਰਤਾ ਤੇ ਹਰਗਤ ਚੱਲਦੀ ਹੈ। ਕ੍ਰਿਤ ਦੇਚ ਉਦੋਂ ਪ੍ਰਗਟ ਹੁੰਦੀ ਜਿੱਤੇ ਮੌਕਾ ਮਿਲ ਜਾਂਦਾ ਹੈ ਸੰਤ ਦੇ ਵਿਚਾਰਾਂ ਵਿੱਚ ਗਿਆ ਤੇ ਹਰ ਵਕਤ ਚੱਲਦੀ ਹੈ ਰਹਿਮ ਦੇ ਲਈ ਤੇ ਹਰ ਵਕਤ ਚੱਲਦੀ ਹੈ ਵਿਸ਼ਾਲਤਾ ਤੇ ਹਰ ਵਕਤ ਚੱਲਦੀ ਹੈ ਹੁੰਨ ਤੇ ਹਰ ਵਕਤ ਚੱਲਦਾ ਹੈ ਸਦਾਚਾਰ ਤੇ ਹਰ ਵਕਤ ਚੱਲਦਾ ਹੈ ਪਰ ਕ੍ਰਿਤ ਦੇਚ ਉਦੋਂ ਪ੍ਰਗਟ ਹੁੰਦਾ ਹੈ ਤਨ ਦੇ ਤਲ ਤੇ ਉਦੋਂ ਪ੍ਰਗਟ ਹੁੰਦਾ ਹੈ ਜਿੱਥੇ ਲੋੜ ਪੈ ਜਾਂਦੀ ਹੈ ਜਿੱਦੇ ਦੇਖਦਾ ਹੈ ਮੈਂ ਇਥੇ ਲੋੜ ਹੈ ਸਭ ਇਹਨਾਂ ਦਿਨ ਰਹਾ ਵਿਚਾਰਾਂ ਦੇ ਵਿਚਿਆਨ ਵਿੱਚ ਬੜੀ ਬੜੀ ਕਦੀ ਕਦੀ ਕ੍ਰਿਤ ਦੇਚ ਵੀ ਪ੍ਰਗਟ ਹੋ ਜਾਂਦੀ ਹੈ ਤੇ ਪ੍ਰਭੂ ਮੈਂ ਐਸਾ ਹਾਂ ਮੇਰਾ ਮਨ ਐਸਾ ਹੈ ਮੇਰਾ ਤਨ ਐਸਾ ਹੈ ਪਰਮਾਤਮਾ ਦੇ ਅੱਗੇ ਆਪਣੇ ਗੁਣ ਨਹੀਂ ਰੱਖੇ ਜਾ ਰਹੇ ਅਰਦਾਸ ਦੇ ਚੌਦੜੀ ਚੋਂ ਬੋਲ ਰੱਖੇ ਜਾ ਰਹੇ ਹਨ ਜੀ ਕਾਲੀ ਮਾਂ ਦੇ ਕੀ ਕਾਲ ਤਰਸਮ ਮਾਂ ਨੂੰ ਨੀਂਦ ਕਿਰਵਾ ਦੇਕੀਆਂ ਨੂੰ ਤੇ ਮੈਂ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ اے ਪ੍ਰਭੂ ਮੇਰਾ ਹਾਲ ਕੀ ਹੋਣਾ ਹੈ ਮੇਰੀ ਦਸ਼ਾ ਕੀ ਹੋਣੀ ਹੈ ਮੈਂ ਇਹ ਨਾਲ ਕੀ ਫੈਸਲਾ ਕਰਾਂਗਾ ਥਰ ਹਰ ਕੰਮ ਤੇ ਬਾਲਾ ਜਿਓ ਨਾ ਜਾਣਾਂ ਕਿਆ ਕਰਸੀ ਬਿਓ ਕਿਉਂਕਿ ਦੇਕੀਆਂ ਨੂੰ ਤੇ ਮੈਂ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ ਉਹਨਾਂ ਦੇ ਵਿੱਚ ਮੈਂ ਹੱਥ ਹੀ ਨਹੀਂ ਪਾਉਂਦਾ اے ਪ੍ਰਭੂ پتا نہیں پتا نہیں میرا کیونکہ میں چنگی قسمت والا بھی نہیں ہاں ایک نقطہ بیان کر کے سماپتی کر سب کہ بد بخن ہے کہ میں نجومی سے نہیں ہاں جوتشی سے نہیں ہوں پر میں دس سک ਬਦਬਖਤ ਕਹਾਵਲ ਗਰ ਇਨਸਾਫ ਕਰ세 ਬਦ ਵਕਤ ਕਸ ਅਸਥਵਾ ਕਿਹੜਾ ਮਨੁ ਬਦਕਿਸਮਤ ਹੈ ਬਦਬਖਤ ਹੈ ਕਿ ਦਰ راہ ਤਸ਼ ਰੰਜਦੀ ਕਰ ਕਸ ਅਸਥ ਜੋ ਦੂਜੇ ਦੇ ਨੁਕਸਾਨ ਵਿੱਚ ਨਫਾ ਦੇਖਦਾ ਹੈ ਜੋ ਦੂਜੇ ਦੀ ਬੇਇੱਜ਼ਤੀ ਵਿੱਚ ਇੱਜ਼ਤ ਲੱਭਦਾ ਹੈ ਜੋ ਦੂਜੇ ਦੀ ਤੰਗੀ ਕਲਖ ਚੜਦੀ ਕਲਾ ਲੱਭਦਾ ਹੈ ਜੋ ਦੂਜਿਆਂ ਦੇ ਰੋਣੇ ਵਿੱਚ ਹਾਸੇ ਲੱਭਦਾ ਹੈ ਸ਼ੇਖ ਸਾਦੀ ਸਾਹਿਬ ਕਹਿੰਦੇ ਦੁਨੀਆਂ ਦਾ ਬਦ ਵਕਤ ਬੰਦਾ ਹੈ ਕਦੀ ਹੱਸ ਨਹੀਂ ਸਕਦਾ ਕਿਉਂ ਦੂਜਿਆਂ ਦੇ ਰੋਣੇ ਦੇ ਚ ਹਾਸੇ ਲੱਭਦਾ ਕਦੀ ਨਫਾ ਨਹੀਂ ਹੋਵੇਗਾ ਕਿਉਂ ਦੂਜਿਆਂ ਦੇ ਨੁਕਸਾਨ ਦੇ ਚ ਨਫਾ ਲੱਭਦਾ ਕਹਿੰਦਾ ਮੈਂ ਜੋਤਸ਼ੀ ਨਹੀਂ ਆ ਮੈਂ ਨਜੋਮੀ ਨਹੀਂ ਆ ਪਰ ਮੈਂ ਕਹਿ ਸਕਦਾ ਐਸੇ ਵਾਸਤੇ ਗੁਰਬਾਣੀ ਦਾ ਫੈਸਲਾ ਪਰਖਾ ਬੁਰਾ ਨਾ ਰੱਖੋ ਜੀਤ ਤੁਮ ਕੋ ਦੁੱਖ ਨਹੀਂ ਪਾਈ ਨੇ ਸਤਗੁਰੂ ਇਥੇ ਕਹਿ ਰਹੇ ਨੇ ਮੈਂ ਚੰਗੀ ਕਿਸਮਤ ਵਾਲਾ ਨਹੀਂ ਬਦਵਕਤ ਬਦਵਕਤ ਹਮ ਚੋਂ ਬਖੀ ਲਗਾ ਹਲ ਸੁਗਲ ਖੋਰ ਗਿਆ 40 ਆਕੀਏ ਧਿਆਨ ਕਰ। ਜ਼ਰੇ ਨੂੰ ਪਹਾੜ ਬਣਾਨਾ। ਬੁਰਾਈ ਦੇ ਜ਼ਰਰਾ ਮਾਤਰ ਸੀ ਪਹਾੜ ਦਸਤਾ ਮੈਂ। ਬਖੀਲ ਵੀ ਹਾਂ। ਸੁਗਲ ਖੋਰ ਗਿਆ। ਬਦਬਖਤ ਹਮ ਚੋਂ ਬਖੀਲ ਗਾਫਲ। اے ਪ੍ਰਭੂ ਮੈਂ ਗਾਫਲ ਵੀ ਹਾਂ, ਅਚੇਤ ਵੀ ਹਾਂ। ਸੁਚੇਤ ਵੀ ਨਹੀਂ ਹਾਂ, ਸਾਵਧਾਨ ਵੀ ਨਹੀਂ ਹਾਂ, ਛਣਾ ਵੀ ਨਹੀਂ ਹਾਂ। ਬਦਬਖਤ ਹਮ ਚੋਂ ਬਖੀਲ ਗਾਫਲ। ਬੇਨਜ਼ਰ ਬੇਬਾਕ। ਤੈਨੂੰ ਵੇਖ ਸਕਾ ਹੈ ਪ੍ਰਭੂ ਮੇਰੇ ਕੋਲ ਅੱਖਾਂ ਵਿੱਚ ਕੋਈ ਨਹੀਂ। ਬੇਨਜ਼ਰ। ਅੰਦੇ ਨੂੰ ਬੇਨਜ਼ਰ ਕਹਿੰਦੇ ਨੇ। ਮੇਰੇ ਕੋਲ ਨਜ਼ਰਾਂ ਕੋਈ। ਅੱਖਾਂ ਵੀ ਕੋਈ ਬੇਵਾਲ ਦੂਸਰਾ ਮੈਂ ਮੂੰਹ ਫਟ ਬੜਾ ਜੋ ਮੂੰਹ ਚਾਹੀ ਇਹ ਕਹਿ ਦੇਣਾ ਇਹ ਨਹੀਂ ਦੇਖਦਾ ਮੌਕਾ ਕੀ ਹੈ ਮਹਿਲ ਕੀ ਹੈ ਵਾਤਾਵਰਣ ਕੀ ਹੈ ਸਮਾਜ ਕੀ ਹੈ ਔਰ ਟਿਕਾਣਾ ਕੀ ਹੈ ਦੇਖਦਾ ਹੀ ਨਹੀਂ ਬੇਬਾਕ ਜ਼ਬਾਨ ਕਾਬੂ ਚ ਨਹੀਂ ਬੇਬਾਕ ਆਖਰੀ ਪੰਕਤੀ ਦੇ ਸਤਗੁਰ ਦੇਵ ਜੀ ਮਹਾਰਾਜ ਜੋ ਕੁਝ ਕਹਿੰਦੇ ਨੇ ਨਾਨਕ ਭਗੋਇਤ ਜਨ ਤੁਰਾ ਤੇਰੇ ਚਾਕਰਾਂ ਪਾਹਾ ਨਾਨਕ ਦੇ ਇੱਕ ਅਰਜ਼ੋਈ ਤੋ ਨਹੀਂ ਮਿਲਦਾ ਤੇ ਨਾ ਸਹੀ ਤੇਰੇ ਦਰਸ਼ਨ ਨਹੀਂ ਤੇ ਨਾ ਸਹੀ ਜੋ ਤੇਰੇ ਮਾਰਗ ਤੇ ਚੱਲਦੇ ਨੇ ਤੇਰੇ ਚਾਕਰ ਨੇ ਉਹਨਾਂ ਦੀ ਖਾਕ ਬਣਾ ਦੇ ਦੇ ਉਹਨਾਂ ਦੀ ਰਾਖ ਬਣਾ ਦੇ ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ ਉਹਨਾਂ ਦੇ ਕਦਮਾਂ ਦੀ ਖਾਕ ਬਣਾ ਦੇ ਤੂੰ ਨਹੀਂ ਮਿਲਦਾ ਦਿਨਾਂ 'ਚ